ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਆ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਿਹਰ ਜਿਨ੍ਹਾਂ ਤੇ ਹੋ ਜਾਂਦੀ ਏ ਖਾਲਸਾ ਜੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਬਰਕਤਾਂ, ਰਹਿਮਤਾਂ ਤੇ ਖੁਸ਼ੀਆਂ ਆ ਜਾਂਦੀਆਂ ਨੇ, ਐਸੇ ਮਹਾਨ ਸ਼ਹੀਦ ਨੂੰ ਜਿਹੜੇ ਯਾਦ ਕਰਦੇ ਨੇ, ਚੇਤੇ ਕਰਦੇ ਨੇ ਖਾਲਸਾ ਜੀ, ਸ਼ਹੀਦਾਂ ਸਿੰਘਾਂ ਦਾ ਨਾਮ ਜਪਦੇ ਨੇ, ਫਿਰ ਉਹਨਾਂ ਦੀ ਰੱਖਿਆ ਆਪ ਬਾਬਾ ਦੀਪ ਸਿੰਘ ਜੀ ਕਰਦੇ ਨੇ। ਉਹਨਾਂ ਨੂੰ ਔਖੇ ਸਮੇਂ ਦੇ ਵਿੱਚ ਆਉਣ ਵਾਲੀਆਂ ਔਂਕੜਾਂ ਤੇ ਮੁਸ਼ਕਲਾਂ ਦੇ ਵਿੱਚੋਂ ਬਚਾਉਂਦੇ ਨੇ, ਔਖੀਆਂ ਘੜੀਆਂ ਦੇ ਵਿੱਚੋਂ ਕੱਢਦੇ ਨੇ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਇਸੇ ਤਰ੍ਹਾਂ ਖਾਲਸਾ ਜੀ ਕੋਈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦੇ ਨਾਲ ਯਾਰੀ ਮਿੱਤਰਤਾ ਤਾਂ ਪਾ ਕੇ ਦੇਖੇ, ਪ੍ਰੇਮ ਪਾ ਕੇ ਤਾਂ ਦੇਖੇ, ਫਿਰ ਹੀ ਉਸ ਨੂੰ ਪਤਾ ਲੱਗੇਗਾ ਖਾਲਸਾ ਜੀ ਕਿ ਸ਼ਹੀਦ ਸਿੰਘਾਂ ਦੀ ਕਿਰਪਾ ਤੇ ਮਿਹਰ ਕੀ ਹੁੰਦੀ ਏ ਤੇ ਸ਼ਹੀਦ ਸਿੰਘ ਕੀ ਹੁੰਦੇ ਨੇ। ਜਦੋਂ ਇਹ ਰੱਖਿਆ ਕਰਨ ਤੇ ਆਉਂਦੇ ਨੇ ਨਾ ਖਾਲਸਾ ਜੀ, ਜਦੋਂ ਇਹਨਾਂ ਦੀ ਕਿਸੇ ਦੇ ਨਾਲ ਸਾਂਝ ਪੈ ਜਾਂਦੀ ਏ, ਪ੍ਰੇਮ ਬਣ ਜਾਂਦਾ ਏ ਕਿਸੇ ਦੇ ਨਾਲ, ਫਿਰ ਉਹਨਾਂ ਦੇ ਘਰਾਂ ਦੇ ਵਿੱਚ ਰੌਣਕਾਂ ਲੱਗ ਜਾਂਦੀਆਂ ਨੇ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੀ ਸਿੱਖ ਦੀ ਡਿਊਟੀ ਲਗਾਈ ਹੋਈ ਏ ਕਿ ਹਜ਼ਾਰਾਂ ਹੀ ਸਿੱਖਾਂ ਦੀਆਂ ਝੋਲੀਆਂ ਭਰਨ ਦੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਘਰ ਕੋਈ ਘਾਟਾ ਨਹੀਂ ਖਾਲਸਾ ਜੀ। ਜੇਕਰ ਕੋਈ ਖਾਲਸਾ ਜੀ ਨੀਵਾਂ ਹੋ ਕੇ ਜਾਵੇ, ਪ੍ਰੇਮ ਤੇ ਸ਼ਰਧਾ ਭਾਵਨਾ ਦੇ ਨਾਲ ਜਾਵੇ ਖਾਲਸਾ ਜੀ, ਉਹਨਾਂ ਨੂੰ ਆਪਣੇ ਆਪ ਪ੍ਰਤੱਖ ਨਜ਼ਰ ਆ ਜਾਵੇਗਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਕੌਤਕ। ਸੋ ਖਾਲਸਾ ਜੀ, ਅਸੀਂ ਜੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ, ਜਿਨ੍ਹਾਂ ਦੇ ਨਾਲ ਵਾਪਰਦੀਆਂ ਨੇ ਉਹ ਸਾਂਝੀਆਂ ਕਰਦੇ ਨੇ, ਕੋਈ ਇਹ ਮਨਘੜਤ ਕਹਾਣੀਆਂ ਨਹੀਂ ਹੁੰਦੀਆਂ ਖਾਲਸਾ ਜੀ। ਐਸੀ ਕਮਾਈ ਵਾਲੇ ਸਾਧੂਆਂ, ਮਹਾਂਪੁਰਸ਼ਾਂ, ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕੀਤਿਆਂ ਸੁੱਖ ਪ੍ਰਾਪਤ ਹੁੰਦਾ ਏ, ਦੁੱਖ ਮਿਟ ਜਾਂਦੇ ਨੇ ਖਾਲਸਾ ਜੀ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕੀਤਿਆਂ, ਧੰਨ ਆਖਿਆਂ ਆਪਣਾ ਮੁਖ ਪਵਿੱਤਰ ਹੁੰਦਾ ਏ, ਹਿਰਦੇ ਦੇ ਵਿੱਚ ਸੁੱਖ ਪ੍ਰਾਪਤ ਹੁੰਦਾ ਏ, ਹਿਰਦੇ ਦੇ ਵਿੱਚ ਆਨੰਦ ਪ੍ਰਾਪਤ ਹੁੰਦਾ ਏ, ਘਰ ਦੇ ਦੁੱਖ ਕਲੇਸ਼ ਨੇ ਜਿਹੜੇ ਦੂਰ ਹੋ ਜਾਂਦੇ ਨੇ ਖਾਲਸਾ ਜੀ, ਜਦੋਂ ਆਪਾਂ ਸ਼ਹੀਦਾਂ ਸਿੰਘਾਂ ਤੇ ਸ਼ਰਧਾ ਭਾਵਨਾ ਤੇ ਭਰੋਸਾ ਰੱਖ ਕੇ ਉਹਨਾਂ ਦਾ ਨਾਮ ਜਪਦੇ ਹਾਂ ਤੇ ਗੁਰਬਾਣੀ ਦੇ ਜਾਪ ਕਰਦੇ ਹਾਂ ਖਾਲਸਾ ਜੀ। ਸੋ ਹਰ ਰੋਜ਼ ਡੇਲੀ ਨਿਤ ਡੇਲੀ ਨਿਤਨੇਮ ਕਰਿਆ ਕਰੋ, ਨਿਤਾ ਪ੍ਰਤੀ ਬਾਣੀ ਦਾ ਅਭਿਆਸ ਕਰਿਆ ਕਰੋ ਖਾਲਸਾ ਜੀ, ਕਿਉਂਕਿ ਗੁਰਬਾਣੀ ਚਿੰਤਾ ਝੋਰਿਆਂ ਫਿਕਰਾਂ ਨੂੰ ਦੂਰ ਕਰਦੀ ਏ। ਇਹ ਅਕਾਲ ਪੁਰਖ ਦਾ ਨਿਜ ਰੂਪ ਏ ਖਾਲਸਾ ਜੀ। ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੁਆਰਾ ਪ੍ਰਗਟ ਹੋਈ ਏ ਖਾਲਸਾ ਜੀ। ਜਿਹੜੀ ਬਾਣੀ ਦਾ ਜਾਪ ਕਰਦੇ ਨੇ ਉਹਨਾਂ ਦੀ ਸਤਿਗੁਰ ਸੱਚੇ ਪਾਤਸ਼ਾਹ ਬੇਅੰਤ ਖੁਸ਼ੀਆਂ ਕਰਦੇ ਨੇ। ਸ਼ਹੀਦ ਸਿੰਘਾਂ ਦੀਆਂ ਬੇਅੰਤ ਖੁਸ਼ੀਆਂ ਹੁੰਦੀਆਂ ਨੇ ਖਾਲਸਾ ਜੀ, ਤੇ ਸਾਰੇ ਸੁੱਖ ਉਹਨਾਂ ਨੂੰ ਮਿਲਦੇ ਨੇ ਜੇਕਰ ਉਹ ਗੁਰਬਾਣੀ ਦੇ ਨਾਲ ਜੁੜਦੇ ਨੇ। ਜਿਹੜੇ ਬਾਣੀ ਦਾ ਹਰ ਰੋਜ਼ ਨਿਤਾ ਪ੍ਰਤੀ ਬਾਣੀ ਦਾ ਜਾਪ ਕਰਦੇ ਨੇ ਖਾਲਸਾ ਜੀ, ਬਾਣੀ ਦਾ ਜਾਪ ਕਰਨ ਵਾਲੇ ਨੂੰ ਹਮੇਸ਼ਾ ਹੀ ਸੁੱਖ ਬਣਿਆ ਰਹਿੰਦਾ ਏ, ਦੁੱਖਾਂ ਦੀ ਚਿੰਤਾ ਨਹੀਂ ਰਹਿੰਦੀ। ਦੁੱਖ ਭੁੱਲ ਭੁਲੇਖੇ ਆ ਵੀ ਜਾਵੇ ਤਾਂ ਉਹ ਦੁੱਖ ਵੀ ਖਾਲਸਾ ਜੀ ਸੁੱਖਾਂ ਦੇ ਵਾਂਗ ਲੰਘਦੇ ਨੇ। ਫਿਰ ਉਹ ਦੁੱਖ ਵੀ ਖਾਲਸਾ ਜੀ ਸੂਲੀ ਤੋਂ ਸੂਲ ਬਣ ਜਾਂਦੇ ਨੇ। ਜਿਵੇਂ ਖਾਲਸਾ ਜੀ ਜੇ ਕੋਈ ਦੁੱਖ ਆਉਣ ਤੇ ਆਪਾਂ ਨੂੰ ਕੋਈ ਤਕਲੀਫ ਹੋਵੇ ਤਾਂ ਉਹ ਇੱਕ ਫੁੱਲ ਵਾਂਗ ਲੱਗਦਾ ਏ ਖਾਲਸਾ ਜੀ, ਜਿਸ ਦਾ ਦਰਦ ਨਹੀਂ ਮਹਿਸੂਸ ਹੁੰਦਾ। ਇਸੇ ਤਰ੍ਹਾਂ ਸੱਟ ਫੁੱਲ ਵਾਂਗ ਲੱਗਦੀ ਏ, ਇਸ ਤਰ੍ਹਾਂ ਦੁੱਖ ਲੰਘਦਾ ਏ ਖਾਲਸਾ ਜੀ, ਜਿਹੜੇ ਗੁਰਬਾਣੀ ਦਾ ਜਾਪ ਕਰਦੇ ਨੇ। ਸੋ ਹਰ ਰੋਜ਼ ਖਾਲਸਾ ਜੀ ਬਾਣੀ ਦਾ ਜਾਪ ਕਰਿਆ ਕਰੋ, ਪੰਜ ਬਾਣੀਆਂ ਦੇ ਜਾਪ ਜ਼ਰੂਰ ਕਰੋ, ਕਿਉਂਕਿ ਜਿਹੜੇ ਪੰਜ ਬਾਣੀਆਂ ਦਾ ਅਭਿਆਸ ਕਰਦੇ ਨੇ ਉਹਨਾਂ ਨੂੰ ਦੁੱਖ ਜਿਹੜੇ ਆ ਉਹ ਸੁੱਖ ਵਾਂਗ ਲੰਘਦੇ ਜਾਂਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵਰਗੇ ਮਹਾਨ ਸ਼ਹੀਦ, ਮਹਾਨ ਕਿਰਪਾ ਦੇ ਮਾਲਕ, ਜਿਨ੍ਹਾਂ ਨੂੰ ਧੰਨ ਕਹਿਣਾ ਚਾਹੀਦਾ ਹੈ, ਐਸੇ ਮਹਾ ਮਹਾਪੁਰਸ਼ਾਂ ਨੂੰ ਧੰਨ ਕਹਿਣ ਦੇ ਨਾਲ ਸਾਰੇ ਸੰਸਾਰ ਦੀਆਂ ਖੁਸ਼ੀਆਂ ਮਿਲਦੀਆਂ ਨੇ, ਘਰ ਦੇ ਵਿੱਚ ਬਰਕਤਾਂ ਆਉਂਦੀਆਂ ਨੇ ਤੇ ਦੁੱਖਾਂ ਦਾ ਨਾਸ਼ ਹੁੰਦਾ ਹੈ। ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਹਮੇਸ਼ਾ ਹੀ ਸਭ ਤੇ ਕਿਰਪਾ ਕਰਦੇ ਨੇ, ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਖਾਲਸਾ ਜੀ ਉਹ ਸਬਰ ਕਰਨ, ਭਰੋਸਾ ਰੱਖਣ, ਜਿਨ੍ਹਾਂ ਦੀਆਂ ਆਸਾਂ ਹਜੇ ਅਧੂਰੀਆਂ ਨੇ ਉਹ ਸ਼ੁਕਰ ਕਰਨ ਤੇ ਉਹਨਾਂ ਨੂੰ ਖਾਲਸਾ ਜੀ ਸ਼ੁਕਰਾਨਾ ਕਰਨਾ ਚਾਹੀਦਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅਸਥਾਨ ਤੇ ਜਾ ਕੇ, ਜਿਨ੍ਹਾਂ ਦੀਆਂ ਪੂਰੀਆਂ ਹੋ ਗਈਆਂ ਨੇ ਖਾਲਸਾ ਜੀ ਅਰਦਾਸਾਂ ਬੇਨਤੀਆਂ।
ਤੇ ਜਿਨ੍ਹਾਂ ਨੇ ਖਾਲਸਾ ਜੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੇ ਨੇ, ਸੇਵਾ ਸਿਮਰਨ ਕਰਦੇ ਨੇ, ਤੇ ਉਹਨਾਂ ਦੀ ਅਰਦਾਸ ਅਜੇ ਪੂਰੀ ਨਹੀਂ ਹੋਈ, ਅਧੂਰੀ ਏ। ਖਾਲਸਾ ਜੀ ਭਰੋਸਾ ਰੱਖਣਾ ਤੇ ਸ਼ਰਧਾ ਭਾਵਨਾ ਰੱਖਿਓ, ਆਪਣੇ ਮਨ ਨੂੰ ਇੱਕ ਜਗ੍ਹਾ ਤੇ ਟਿਕਾ ਕੇ ਰੱਖਣਾ, ਜ਼ਰੂਰ ਤੁਹਾਡੀਆਂ ਵੀ ਅਰਦਾਸਾਂ ਬੇਨਤੀਆਂ ਪੂਰੀਆਂ ਹੋਣਗੀਆਂ। ਤੇ ਖਾਲਸਾ ਜੀ ਜਿਨ੍ਹਾਂ ਦੀ ਅਰਦਾਸ ਪੂਰੀ ਹੋ ਗਈ ਹੋਵੇ, ਉਹ ਵਾਹਿਗੁਰੂ ਦੇ ਦਰ ਤੇ ਜਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ, ਉਹਦੇ ਦਰ ਤੇ ਸੇਵਾ ਕਰਨ ਤੇ ਅੱਗੇ ਤੋਂ ਆਪਣੇ ਲਈ ਸੇਵਾ ਹੀ ਮੰਗਣ। ਮਹਾਰਾਜ ਸੱਚੇ ਪਾਤਸ਼ਾਹ ਜੀ ਸੇਵਾ ਦੀ ਦਾਤ ਝੋਲੀ ਪਾ ਕੇ ਆਪ ਜੀ ਦੇ ਦਰ ਤੇ ਸੇਵਾ ਕਰ ਸਕੀਏ। ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੀ ਝੋਲੀ ਦੇ ਵਿੱਚ ਨਿਤਨੇਮ ਗੁਰਬਾਣੀ ਦੀ ਦਾਤ ਤੇ ਸੇਵਾ ਸਿਮਰਨ ਦੀ ਦਾਤ ਬਖਸ਼ੋ, ਤਾਂ ਜੋ ਅਸੀਂ ਤੁਹਾਡੇ ਦਰ ਤੇ ਸੇਵਾ ਕਰ ਸਕੀਏ। ਸੋ ਇਸ ਤਰ੍ਹਾਂ ਖਾਲਸਾ ਜੀ ਤੁਸੀਂ ਅਰਦਾਸ ਬੇਨਤੀ ਕਰੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਦਰ ਤੇ ਖਾਲਸਾ ਜੀ ਜੇ ਕੋਈ ਸੇਵਾ ਕਰਦਾ ਏ, ਜਪ ਤਪ ਕਰਦਾ ਏ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉਹਦੀ ਸੇਵਾ ਨੂੰ ਵਿਅਰਥ ਨਹੀਂ ਜਾਣ ਦਿੰਦੇ, ਉਹਦਾ ਫਲ ਜ਼ਰੂਰ ਦਿੰਦੇ ਨੇ। ਇਸ ਕਰਕੇ ਮਨ ਵਿੱਚ ਇਹ ਨਾ ਰੱਖਿਆ ਕਰੋ, ਵੱਧ ਤੋਂ ਵੱਧ ਸੇਵਾ ਕਰਿਆ ਕਰੋ। ਇਹ ਮਨ ਦੇ ਵਿੱਚ ਖਿਆਲ ਨਹੀਂ ਲੈ ਕੇ ਆਉਣਾ ਕਿ ਉਸ ਬੰਦੇ ਦੀ ਅਰਦਾਸ ਬੇਨਤੀ ਪੂਰੀ ਹੋ ਗਈ, ਸਾਡੀ ਹੋਈ ਨਹੀਂ। ਵੱਧ ਤੋਂ ਵੱਧ ਸੇਵਾ ਕੀਤੀ ਜਾਵੇ, ਗੁਰਬਾਣੀ ਦੇ ਜਾਪ ਕਰਿਆ ਕਰੋ, ਕਿਉਂਕਿ ਜੋ ਤੁਸੀਂ ਬਾਬਾ ਜੀ ਦੇ ਦਰ ਤੇ ਕਰੋਗੇ ਖਾਲਸਾ ਜੀ, ਉਹ ਤੁਹਾਨੂੰ ਦੁੱਗਣਾ ਹੋ ਕੇ ਮਿਲੇਗਾ। ਇਹ ਬਿਲਕੁਲ ਸੱਚ ਹੈ ਖਾਲਸਾ ਜੀ। ਤੁਸੀਂ ਇਸੇ ਤਰ੍ਹਾਂ ਗੁਰਬਾਣੀ ਦੇ ਜਾਪ ਕਰਦੇ ਰਹੋ, ਸੇਵਾ ਸਿਮਰਨ ਕਰਦੇ ਰਹੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸ਼ਹੀਦ ਸਿੰਘ ਤੁਹਾਡੀਆਂ ਜ਼ਰੂਰ ਅਰਦਾਸਾਂ ਬੇਨਤੀਆਂ ਪੂਰੀਆਂ ਕਰਨਗੇ। ਸੋ ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਸੀਂ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟਣ ਜਾਂਦੇ ਹੋ ਖਾਲਸਾ ਜੀ, ਤੇ ਚੁਪਹਿਰਾ ਸਾਹਿਬ ਕੱਟਦੇ ਸਮੇਂ ਕੁਝ ਕੁ ਗੱਲਾਂ ਨੂੰ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਕਰੋ, ਕਿਉਂਕਿ ਖਾਲਸਾ ਜੀ ਜਿੰਨਾ ਹੀ ਆਪਾਂ ਗੁਰਬਾਣੀ ਦਾ ਜਾਪ ਕਰਨ ਦੇ ਸਮੇਂ ਤੇ ਜੋਤ ਜਗਾਉਣ ਦੇ ਸਮੇਂ ਸੁਚਮਤਾ ਰੱਖਦੇ ਆ, ਓਨਾ ਹੀ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਿਆ ਕਰੋ। ਕਿਉਂਕਿ ਕਈ ਵਾਰ ਖਾਲਸਾ ਜੀ ਕਈ ਭੈਣ ਭਰਾ ਇਹ ਸੋਚਦੇ ਨੇ ਕਿ ਅਸੀਂ ਬਹੁਤ ਪਾਠ ਕਰ ਲਿਆ ਤੇ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਹੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀਏ, ਪਰ ਫਿਰ ਵੀ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ ਪਈ। ਤਾਂ ਖਾਲਸਾ ਜੀ, ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਇਹ ਗਲਤੀਆਂ ਕਰ ਲੈਂਦੇ ਆ, ਚਾਹੇ ਤਾਂ ਜਾਣੇ ਅਣਜਾਣੇ 'ਚ ਕਹਿ ਲਓ ਤੇ ਚਾਹੇ ਜਾਣ ਬੁੱਝ ਕੇ ਕਹਿ ਲਓ, ਜੇ ਆਪਣੇ ਚੋਂ ਤੋਂ ਅਣਜਾਣੇ 'ਚ ਇਹ ਗਲਤੀਆਂ ਹੋਣ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਬਖਸ਼ਣ ਯੋਗ ਨੇ। ਜੇਕਰ ਆਪਾਂ ਜਾਣ ਬੁੱਝ ਕੇ ਕਰੀਏ, ਆਪਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ, ਤਾਂ ਖਾਲਸਾ ਜੀ ਫਿਰ ਤਾਈਓ ਆਪਣੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਸੋ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨ ਜਾਂਦੇ ਹਾਂ ਤਾਂ ਖਾਲਸਾ ਜੀ ਤੁਸੀਂ ਇਸ ਗੱਲ ਨੂੰ ਜ਼ਰੂਰ ਹੀ ਨੋਟ ਕੀਤਾ ਹੋਣਾ ਏ। ਜਿਵੇਂ ਖਾਲਸਾ ਜੀ, ਜ਼ਰੂਰੀ ਨਹੀਂ ਕਿ ਆਪਾਂ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜਾਂਦੇ ਹਾਂ ਉਸ ਸਮੇਂ ਹੀ ਆਪਾਂ ਨੂੰ ਇਹ ਗੱਲਾਂ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਖਾਲਸਾ ਜੀ, ਜਦੋਂ ਆਪਾਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਆਪਾਂ ਘਰ ਦੇ ਵਿੱਚ ਵੀ ਜਦੋਂ ਪਾਠ ਕਰਦੇ ਹਾਂ ਤੇ ਇਹ ਕੁਝ ਗੱਲਾਂ ਨੂੰ ਆਪਾਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਜਿਵੇਂ ਆਪਾਂ ਘਰ ਦੇ ਵਿੱਚ ਵੀ ਪਾਠ ਕਰੀਏ ਤੇ ਆਪਾਂ ਇਹ ਗਲਤੀਆਂ ਕਰਦੇ ਹੋਈਏ ਤੇ ਆਪਾਂ ਸੋਚਦੇ ਹਾਂ ਕਿ ਮੈਂ ਤਾਂ ਬਹੁਤ ਪਾਠ ਕਰਦਾ ਪਰ ਮੇਰੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ, ਤਾਂ ਖਾਲਸਾ ਜੀ ਉਦੋਂ ਤੁਸੀਂ ਸੋਚਿਓ ਕਿ ਤੁਸੀਂ ਕਿਸ ਜਗ੍ਹਾ ਤੇ, ਕਿਸ ਗੱਲ ਦੇ ਵਿੱਚ, ਕਿਸ ਤੁਸੀਂ ਕੰਮ ਦੇ ਵਿੱਚ ਗਲਤੀ ਕਰ ਰਹੇ ਹੋ ਜਿਸ ਕਰਕੇ ਤੁਹਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਖਾਲਸਾ ਜੀ, ਜਿਵੇਂ ਆਪਾਂ ਅਕਸਰ ਹੀ ਲਾਈਵ ਚੁਪਹਿਰਾ ਸਾਹਿਬ ਵੀ ਦੇਖਦੇ ਆ, ਕਈ ਵਾਰ ਤਾਂ ਆਪਾਂ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟਦੇ ਸਮੇਂ ਵੀ ਅਕਸਰ ਹੀ ਖਾਲਸਾ ਜੀ ਮੈਂ ਕਈ ਸੰਗਤਾਂ ਨੂੰ ਦੇਖਿਆ ਕਿ ਜਿਨ੍ਹਾਂ ਦੇ ਇੱਕ ਹੱਥ ਦੇ ਵਿੱਚ ਤਾਂ ਗੁਟਕਾ ਸਾਹਿਬ ਹੁੰਦਾ ਤੇ ਦੂਸਰੇ ਹੱਥ ਨੂੰ ਉਹ ਪੈਰਾਂ ਨੂੰ ਵੀ ਲਗਾਉਂਦੇ ਨੇ, ਪੈਰਾਂ ਤੇ ਖਾਰਸ਼ ਕਰ ਲੈਂਦੇ ਨੇ। ਜਾਂ ਖਾਲਸਾ ਜੀ ਕਈ ਵਾਰ ਕੀ ਹੁੰਦਾ ਏ ਕਿ ਇੱਕ ਤਾਂ ਪਹਿਲੀ ਗਲਤੀ ਆਪਣੀ ਇੱਥੇ ਹੁੰਦੀ ਏ ਕਿ ਇੱਕ ਹੱਥ ਦੇ ਵਿੱਚ ਪੋਥੀ ਸਾਹਿਬ ਤੇ ਦੂਸਰੇ ਹੱਥ ਦੇ ਨਾਲ ਆਪਾਂ ਪੈਰਾਂ ਤੇ ਖਾਰਸ਼ ਕਰਨੀ, ਸਰੀਰ ਤੇ ਬੋਡੀ ਤੇ ਖਾਰਸ਼ ਕਰਨੀ, ਫਿਰ ਉਸੇ ਹੀ ਹੱਥ ਦੇ ਨਾਲ ਆਪਾਂ ਗੁਟਕਾ ਸਾਹਿਬ ਫੜ ਲੈਣਾ। ਕਈ ਵਾਰ ਤਾਂ ਖਾਲਸਾ ਜੀ ਕਈ ਵਿੱਚ ਪਰਿਵਾਰ ਇੱਦਾਂ ਦੇ ਨੇ ਕਿ ਉਹ ਵਿੱਚ ਕੁਝ ਪਰਸ ਚੋਂ ਕੱਢ ਕੇ ਜਿਵੇਂ ਖਾ ਪੀ ਲਿਆ, ਇਸ ਤਰ੍ਹਾਂ ਵੀ ਉਹ ਕਰਦੇ ਨੇ। ਸੋ ਖਾਲਸਾ ਜੀ, ਪਹਿਲੀ ਗਲਤੀ ਤਾਂ ਇਹ ਕਿ ਜਿੰਨਾ ਆਪਾਂ ਨੂੰ ਗੁਰਬਾਣੀ ਦਾ ਸਤਿਕਾਰ ਆਪਾਂ ਕਰਦੇ ਆ ਨਾ, ਓਨਾ ਹੀ ਆਪਾਂ ਨੂੰ ਪੋਥੀ ਸਾਹਿਬ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਖਾਲਸਾ ਜੀ ਇਹ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਘਰ ਦੇ ਵਿੱਚ ਪਾਠ ਕਰਨ ਸਮੇਂ ਵੀ ਰੱਖਣਾ ਹੈ। ਜ਼ਰੂਰੀ ਨਹੀਂ ਕਿ ਆਪਾਂ ਜਦੋਂ ਚੁਪਹਿਰਾ ਸਾਹਿਬ ਕੱਟਣ ਜਾਣਾ ਹੈ ਗੁਰਦੁਆਰਾ ਸਾਹਿਬ, ਸ਼ਹੀਦਾਂ ਸਾਹਿਬ, ਉਸ ਸਮੇਂ ਹੀ ਆਪਾਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਅਕਸਰ ਹੀ ਆਪਾਂ ਜਦੋਂ ਘਰ ਦੇ ਵਿੱਚ ਵੀ ਨੀਚੇ ਵਿਛਾਈ ਕਰਕੇ ਜਾਂ ਬੈੱਡ ਤੇ ਬੈਠ ਕੇ ਤੁਸੀਂ ਪਾਠ ਕਰਦੇ ਹੋ ਕਿਸ ਤਰ੍ਹਾਂ ਵੀ, ਤਾਂ ਤੁਸੀਂ ਖਾਲਸਾ ਜੀ ਇੱਕ ਹੱਥ ਪੈਰਾਂ ਨੂੰ ਜਾਂ ਬੋਡੀ ਤੇ ਖਾਰਸ਼ ਵਗੈਰਾ ਨਹੀਂ ਕਰਨੀ ਹੁੰਦੀ। ਜੇ ਤੁਸੀਂ ਲੰਬਾ ਸਮਾਂ ਪਾਠ ਕਰਦੇ ਸਮੇਂ ਲੰਬਾ ਸਮਾਂ ਨਹੀਂ ਬੈਠ ਸਕਦੇ ਤਾਂ ਤੁਸੀਂ ਪਾਠ ਥੋੜਾ ਥੋੜਾ ਕਰਕੇ ਕਰ ਲਿਆ ਕਰੋ, ਕਿਉਂਕਿ ਸੁਚਮਤਾ ਦੇ ਨਾਲ ਤਾਂ ਕਰੋ ਨਾ। ਜਿੰਨਾ ਸਮਾਂ ਤੁਸੀਂ ਪੂਰੀ ਸੁਚਮਤਾ ਦੇ ਨਾਲ, ਅਦਬ ਸਤਿਕਾਰ ਦੇ ਨਾਲ ਤੁਸੀਂ ਗੁਰਬਾਣੀ ਦੇ ਜਾਪ ਨਹੀਂ ਕਰਦੇ ਖਾਲਸਾ ਜੀ, ਸੋ ਇਹ ਗੱਲਾਂ ਤਾਂ ਨਾਰਮਲ ਹੁੰਦੀਆਂ ਨੇ। ਇਹਨਾਂ ਚੀਜ਼ਾਂ ਦੇ ਬਾਰੇ ਤਾਂ ਖਾਲਸਾ ਜੀ ਆਪਾਂ ਨੂੰ ਆਮ ਹੀ ਪਤਾ ਹੈ ਕਿ ਆਪਾਂ ਜੇਕਰ ਇੱਕ ਹੱਥ ਪੈਰਾਂ ਨੂੰ ਲਗਾ ਰਹੇ ਹਾਂ ਤੇ ਇੱਕ ਹੱਥ ਦੇ ਵਿੱਚ ਆਪਣੇ ਗੁਟਕਾ ਸਾਹਿਬ ਹੈ, ਸੋ ਇਹ ਆਪਾਂ ਨੂੰ ਸੋਭਾ ਨਹੀਂ ਦਿੰਦਾ। ਇਸ ਕਰਕੇ ਖਾਲਸਾ ਜੀ ਤੁਸੀਂ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹੋ, ਸ਼ਹੀਦਾਂ ਸਾਹਿਬ, ਭਾਵੇਂ ਕਿਸੇ ਵੀ ਗੁਰਦੁਆਰਾ ਸਾਹਿਬ ਤੇ ਭਾਵੇਂ ਘਰ ਦੇ ਵਿੱਚ ਬੈਠ ਕੇ ਵੀ ਤੁਸੀਂ ਪਾਠ ਕਰਦੇ ਹੋ ਤਾਂ। ਤੇ ਦੂਸਰੀ ਗੱਲ ਖਾਲਸਾ ਜੀ, ਜਿਵੇਂ ਆਪਾਂ ਚੁਪਹਿਰਾ ਸਾਹਿਬ ਕੱਟਦੇ ਹਾਂ, ਚੁਪਹਿਰਾ ਸਾਹਿਬ ਜਿਵੇਂ ਆਰੰਭ ਤੋਂ ਲੈ ਕੇ ਸੰਪੂਰਨ ਚੁਪਹਿਰਾ ਸਾਹਿਬ ਜੇ ਆਪਾਂ ਕੱਟੀਏ, ਆਪਾਂ ਨੂੰ ਚਾਰ ਘੰਟੇ ਦਾ ਐਗਜ਼ੈਕਟ ਸਮਾਂ ਤਾਂ ਲੱਗਦਾ ਹੀ ਲੱਗਦਾ ਹੈ। ਬਾਰਾਂ ਤੋਂ ਲੈ ਕੇ ਚਾਰ ਵਜੇ ਤੇ ਤੱਕ ਪੂਰੇ ਚਾਰ ਘੰਟੇ ਲੱਗਦੇ ਨੇ। ਤਾਂ ਖਾਲਸਾ ਜੀ ਜੇਕਰ ਆਪਾਂ ਥੋੜਾ ਸਮਾਂ ਪਹਿਲੋਂ ਆ ਕੇ ਬੈਠਦੇ ਹਾਂ, ਤੁਸੀਂ ਲਗਭਗ ਪੰਜ ਘੰਟੇ ਲਗਾ ਲਓ ਕਿ ਆਪਾਂ ਨੂੰ ਚੁਪਹਿਰਾ ਸਾਹਿਬ ਕੱਟਣ ਲੱਗੇ ਲੱਗਦੇ ਨੇ। ਪਰ ਖਾਲਸਾ ਜੀ ਜੇਕਰ ਤੁਸੀਂ ਪੰਜ ਘੰਟੇ ਲਗਾਤਾਰ ਰੈਗੂਲਰ ਬੈਠ ਨਹੀਂ ਸਕਦੇ ਤਾਂ ਤੁਸੀਂ ਵਿੱਚ ਦੀ ਉੱਠ ਕੇ ਬ੍ਰੇਕ ਵੀ ਲੈ ਸਕਦੇ ਹੋ, ਕਿਉਂਕਿ ਇਹ ਨਹੀਂ ਹੁੰਦਾ ਖਾਲਸਾ ਜੀ, ਕਈ ਵਾਰ ਪਤਾ ਕੀ ਹੁੰਦਾ ਕਿ ਆਪਾਂ ਨੂੰ ਇਹ ਹੁੰਦਾ ਕਿ ਆਪਣੇ ਨਾਲ ਬੈਠੀ ਸੰਗਤ ਉਹ ਤਾਂ ਉੱਠ ਨਹੀਂ ਰਹੀ, ਕਿਤੇ ਉਹਨਾਂ ਦੀ ਅਰਦਾਸ ਜਲਦੀ ਪੂਰੀ ਹੋ ਜੇ। ਕਈ ਵਾਰ ਆਪਾਂ ਨੂੰ ਕੋਈ ਭੈਣ ਭਰਾ ਇਹ ਵੀ ਕਹਿ ਦਿੰਦਾ ਕਿ ਮੈਂ ਆਰੰਭ ਤੋਂ ਲੈ ਕੇ ਸੰਪੂਰਨ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦਾ ਰਿਹਾ, ਵਿੱਚੋਂ ਬ੍ਰੇਕ ਨਹੀਂ ਲਈ, ਹੋ ਸਕਦਾ ਮੇਰੀ ਅਰਦਾਸ ਬੇਨਤੀ ਤਾਂ ਪੂਰੀ ਹੋ ਗਈ ਹੋਵੇ। ਤੇ ਆਪਣੇ ਮਨ 'ਚ ਇਹ ਹੋ ਜਾਂਦਾ ਕਿ ਕਿਉਂ ਨਾ ਮੈਂ ਵੀ ਇਸ ਤਰ੍ਹਾਂ ਹੀ ਬੈਠ ਕੇ ਪਾਠ ਕਰਾਂ, ਚੁਪਹਿਰਾ ਸਾਹਿਬ ਕੱਟਾਂ। ਪਰ ਖਾਲਸਾ ਜੀ ਜੇਕਰ ਤੁਸੀਂ ਇੰਨਾ ਲੰਬਾ ਸਮਾਂ ਕਿਸੇ ਦੀ ਗੱਲ ਦੇ ਪਿੱਛੇ ਲੱਗ ਕੇ ਤੁਸੀਂ ਨਹੀਂ ਬੈਠ ਸਕਦੇ ਤੁਸੀਂ ਪਾਣੀ ਪੀਤੇ ਬਿਨਾਂ ਗੁਜ਼ਾਰਾ ਨਹੀਂ ਕਰ ਸਕਦੇ, ਤਾਂ ਤੁਸੀਂ ਵਿੱਚ ਦੀ ਕੀ ਕਰਦੇ ਹੋ? ਵਿੱਚ ਦੀ ਤੁਸੀਂ ਇੱਕ ਹੱਥ ਨਾਲ ਪਾਣੀ ਵੀ ਪੀ ਲੈਂਦੇ ਹੋ, ਇੱਕ ਹੱਥ ਨਾਲ ਕੁਝ ਖਾਈ ਪੀ ਵੀ ਜਾਂਦੇ ਹੋ। ਜਾਂ ਤਾਂ ਤੁਸੀਂ ਖਾਣਾ ਪੀਣਾ ਕੰਟਰੋਲ ਦੇ ਵਿੱਚ ਰੱਖੋ ਆਪਣਾ, ਤੁਸੀਂ ਓਨਾ ਸਮਾਂ ਕੰਟਰੋਲ ਕਰੋ, ਪਰ ਜੇਕਰ ਤੁਸੀਂ ਨਹੀਂ ਵੀ ਕਰ ਸਕਦੇ ਤਾਂ ਤੁਸੀਂ ਵਿੱਚ ਦੀ ਬ੍ਰੇਕ ਲੈ ਕੇ ਆਪਣਾ ਲੰਗਰ ਪਾਣੀ ਛਕ ਕੇ ਫਿਰ ਜਾ ਕੇ ਤੁਸੀਂ ਚੁਪਹਿਰਾ ਸਾਹਿਬ ਦੇ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਸਕਦੇ ਹੋ। ਕਿਉਂਕਿ ਖਾਲਸਾ ਜੀ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਪਾਠ ਦੇ ਬਾਅਦ ਬ੍ਰੇਕ ਤਾਂ ਹੁੰਦੀ ਹੋਈ ਏ, ਤੇ ਜੇਕਰ ਤੁਸੀਂ ਉਸ ਸਮੇਂ ਜਾ ਕੇ ਆਪਣਾ ਲੰਗਰ ਪ੍ਰਸ਼ਾਦਾ ਛਕ ਲਓ ਤਾਂ ਖਾਲਸਾ ਜੀ ਨਾਲੇ ਸੁਚਮਤਾ ਰਹਿ ਜਾਂਦੀ ਆ ਤੇ ਨਾਲੇ ਤੁਹਾਡਾ ਚੁਪਹਿਰਾ ਸਾਹਿਬ ਦੇ ਵਿੱਚ ਕੀਤੀ ਗਈ ਅਰਦਾਸ ਬੇਨਤੀ ਤੁਹਾਡੀ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਸੁਣਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ ਜਦੋਂ ਤੁਸੀਂ ਘਰ ਦੇ ਵਿੱਚ ਵੀ ਚੁਪਹਿਰਾ ਸਾਹਿਬ ਕੱਟਦੇ ਹੋ, ਪਾਠ ਕਰਦੇ ਹੋ, ਤਾਂ ਉਸ ਸਮੇਂ ਵੀ ਤੁਸੀਂ ਇਸ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ ਕਿ ਪਾਠ ਕਰਦੇ ਸਮੇਂ ਵਿੱਚ ਦੀ ਤੁਸੀਂ ਕੁਝ ਖਾਣਾ ਪੀਣਾ ਨਹੀਂ ਹੁੰਦਾ। ਜੇਕਰ ਤੁਸੀਂ ਖਾਣਾ ਪੀਣਾ ਵੀ ਹੈ ਤਾਂ ਪੋਥੀ ਸਾਹਿਬ ਨੂੰ ਰੱਖ ਕੇ ਜਾ ਕੇ ਤੁਸੀਂ ਆਪਣਾ ਖਾ ਪੀ ਕੇ ਫਿਰ ਹੱਥ ਮੂੰਹ ਧੋ ਕੇ ਆ ਕੇ ਤੁਸੀਂ ਦੁਬਾਰਾ ਬੈਠ ਕੇ ਪਾਠ ਕਰ ਸਕਦੇ ਹੋ। ਪਰ ਇਹ ਨਹੀਂ ਕਿ ਇੱਕ ਸਾਈਡ ਤੇ ਤੁਸੀਂ ਪਾਠ ਕਰੀ ਜਾਂਦੇ ਹੋ, ਹੱਥ 'ਚ ਗੁਟਕਾ ਸਾਹਿਬ ਏ, ਦੂਸਰੇ ਹੱਥ ਨਾਲ ਤੁਸੀਂ ਫਟਾਫਟ ਖਾਈ ਵੀ ਜਾਂਦੇ ਹੋ। ਜਿੰਨਾ ਸਮਾਂ ਖਾਲਸਾ ਜੀ ਗੁਰਬਾਣੀ ਦਾ ਜਾਪ ਕਰਦੇ ਹੋ, ਓਨਾ ਸਮਾਂ ਸਿਰਫ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਵੱਲ ਹੀ ਧਿਆਨ ਰੱਖਿਆ ਕਰੋ। ਆਪਾਂ ਸਾਰਾ ਦਿਨ ਖਾਲਸਾ ਜੀ ਇਹ ਰੁਝੇਵਿਆਂ ਦੇ ਵਿੱਚ ਰੁੱਝੇ ਰਹਿੰਦੇ ਹਾਂ ਤੇ ਜਿੰਨਾ ਸਮਾਂ ਪਾਠ ਕਰਨਾ ਹੁੰਦਾ ਏ, ਕਮ ਸੇ ਕਮ ਓਨਾ ਸਮਾਂ ਤਾਂ ਆਪਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਵੱਲ ਧਿਆਨ ਰੱਖਣਾ ਚਾਹੀਦਾ, ਕਿਉਂਕਿ ਖਾਲਸਾ ਜੀ ਇੰਨਾ ਕੁ ਜੇ ਆਪਾਂ ਕਰਦੇ ਨਹੀਂ ਤੇ ਆਪਣੇ ਪਾਠ ਕੀਤੇ ਦਾ ਵੀ ਫਾਇਦਾ ਨਹੀਂ ਹੁੰਦਾ। ਇਸੇ ਤਰ੍ਹਾਂ ਖਾਲਸਾ ਜੀ ਇੱਕ ਜਦੋਂ ਆਪਾਂ ਸੰਪੂਰਨ ਚੁਪਹਿਰਾ ਸਾਹਿਬ ਕੱਟਦੇ ਹਾਂ, ਜੇਕਰ ਖਾਲਸਾ ਜੀ ਆਪਾਂ ਜਿਵੇਂ ਸਟੱਡੀ ਕਿਤੇ ਕਰਦੇ ਹੋਈਏ ਕਾਲਜ ਦੇ ਵਿੱਚ, ਜੇ ਉੱਥੋਂ ਆਪਾਂ ਆਪਣਾ ਇੱਕ ਵੀ ਲੈਕਚਰ ਛੱਡ ਕੇ ਆ ਜਾਈਏ ਤੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਮਿਲਦੀ, ਆਪਾਂ ਨੂੰ ਪੂਰਾ ਪਤਾ ਨਹੀਂ ਲੱਗਦਾ ਕਿ ਕੀ ਆਪਾਂ ਨੂੰ ਸਮਝ ਆਇਆ ਕੀ ਨਹੀਂ ਆਇਆ। ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਤੁਸੀਂ ਆਰੰਭ ਤੋਂ ਲੈ ਕੇ ਸੰਪੂਰਨ ਚੁਪਹਿਰਾ ਸਾਹਿਬ ਤੁਸੀਂ ਕੱਟ ਲੈਂਦੇ ਹੋ, ਪਰ ਤੁਸੀਂ ਅਰਦਾਸ ਤੇ ਹੁਕਮਨਾਮਾ ਸਾਹਿਬ ਦੇ ਵਿੱਚ ਤੁਸੀਂ ਹਾਜ਼ਰ ਨਹੀਂ ਹੁੰਦੇ ਹੋ। ਕਈ ਵਾਰ ਖਾਲਸਾ ਜੀ ਸੰਗਤਾਂ ਦੂਰ ਦਰੇਡੇ ਤੋਂ ਆਉਂਦੀਆਂ ਨੇ ਤੇ ਉਹਨਾਂ ਨੂੰ ਇਹ ਹੁੰਦਾ ਹੈ ਕਿ ਅਸੀਂ ਜਲਦੀ ਜਲਦੀ ਚੁਪਹਿਰਾ ਸਾਹਿਬ ਕੱਟ ਕੇ ਤੇ ਜਾਈਏ। ਜਿੱਥੇ ਖਾਲਸਾ ਜੀ ਤੁਸੀਂ ਚਾਰ ਘੰਟੇ ਦਾ ਸਮਾਂ ਬੈਠ ਕੇ ਆਪਣੀ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਤੁਸੀਂ ਚੁਪਹਿਰਾ ਸਾਹਿਬ ਕੱਟ ਲੈਂਦੇ ਹੋ, ਉੱਥੇ ਖਾਲਸਾ ਜੀ ਤੁਸੀਂ ਅੱਧਾ ਘੰਟਾ ਘੰਟਾ ਹੋਰ ਬੈਠ ਜਾਇਆ ਕਰੋ, ਤਾਂ ਸੰਪੂਰਨ ਚੁਪਹਿਰਾ ਸਾਹਿਬ ਤਾਂ ਖਾਲਸਾ ਜੀ ਜਦੋਂ ਅਰਦਾਸ ਹੋ ਕੇ ਹੁਕਮਨਾਮਾ ਸਾਹਿਬ ਲਿਆ ਜਾਂਦਾ ਹੈ, ਉਸ ਸਮੇਂ ਮੰਨਿਆ ਜਾਂਦਾ ਹੈ। ਜਿਹੜੀਆਂ ਸੰਗਤਾਂ ਅਰਦਾਸ ਦੇ ਵਿੱਚ ਹੁਕਮਨਾਮਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੀਆਂ ਨੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਆਪਾਂ ਨੂੰ ਕੀ ਹੁਕਮ ਹੈ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਆਪਾਂ ਨੂੰ ਕੀ ਹੁਕਮ ਹੈ। ਤੇ ਇਸ ਤਰ੍ਹਾਂ ਖਾਲਸਾ ਜੀ ਜਦੋਂ ਤੁਸੀਂ ਹੁਕਮਨਾਮਾ ਸਾਹਿਬ ਦੇ ਵਿੱਚ ਹਾਜ਼ਰ ਨਹੀਂ ਹੁੰਦੇ ਤਾਂ ਇਸ ਕਰਕੇ ਵੀ ਕਈ ਵਾਰ ਆਪਣੀਆਂ ਥੋੜ੍ਹੀਆਂ ਗਲਤੀਆਂ ਤੇ ਕਮੀਆਂ ਰਹਿ ਜਾਂਦੀਆਂ ਨੇ, ਜਿਨ੍ਹਾਂ ਦੇ ਕਰਕੇ ਆਪਣੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਇਹ ਖਾਲਸਾ ਜੀ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਚੁਪਹਿਰਾ ਸਾਹਿਬ ਦੇ ਕੱਟਣ ਦੇ ਸਮੇਂ ਜਦੋਂ ਆਪਾਂ ਕੁਝ ਕੁ ਗਲਤੀਆਂ ਕਰਦੇ ਹਾਂ, ਚਾਹੇ ਜਾਣੇ ਅਣਜਾਣੇ ਚਾਹੇ ਜਾਣ ਬੁੱਝ ਕੇ ਲਗਾ ਲਓ, ਸੋ ਖਾਲਸਾ ਜੀ ਇਹਨਾਂ ਨੂੰ ਧਿਆਨ ਦੇ ਵਿੱਚ ਰੱਖੋ, ਰੱਖ ਕੇ ਤੁਸੀਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੋ, ਵੇਖਿਓ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ। ਇੱਕ ਖਾਲਸਾ ਜੀ ਤੁਸੀਂ ਅਕਸਰ ਤੁਸੀਂ ਵੀ ਇਹ ਗੱਲ ਨੋਟ ਕੀਤੀ ਹੋਣੀ ਹੈ ਕਿ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ, ਥੋੜ੍ਹਾ ਸੰਗਤ ਵੱਧ ਹੁੰਦੀ, ਇਕੱਠ ਹੁੰਦਾ ਸੰਗਤ ਦਾ, ਤੇ ਵਿੱਚ ਕਈ ਭੈਣ ਭਰਾ ਇੱਦਾਂ ਦੇ ਹੁੰਦੇ ਨੇ ਕਿ ਜਿਵੇਂ ਬਹੁਤ ਧੱਕਾ ਮੁੱਕੀ ਕਰਦੇ ਆ ਕਿ ਫਟਾਫਟ ਆਏ ਆ, ਫਟਾਫਟ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਨਮਸਕਾਰ ਕਰਕੇ ਫਟਾਫਟ ਵਾਪਸ ਵੀ ਮੁੜ ਜਾਈਏ। ਸੋ ਖਾਲਸਾ ਜੀ ਜੇਕਰ ਤੁਸੀਂ ਆ ਹੀ ਗਏ ਹੋ ਤਾਂ ਤੁਸੀਂ ਨਿਮਰਤਾ ਦੇ ਨਾਲ ਖੜ੍ਹੇ ਰਹੋ। ਜਿਹੜੇ ਆਪਾਂ ਕੰਮਾਂ ਕਾਰਾਂ ਦੇ ਵਿੱਚੋਂ ਖਾਲਸਾ ਜੀ ਨਿਕਲ ਕੇ ਗੁਰਦੁਆਰਾ ਸਾਹਿਬ ਜੇ ਆਪਾਂ ਜਾ ਰਹੇ ਹਾਂ, ਇਹ ਤਾਂ ਆਪਣੇ ਰੋਜ਼ ਦੇ ਨੇ, ਇਹ ਨਹੀਂ ਕਦੇ ਮੁੱਕਣੇ। ਜੇਕਰ ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅਸਥਾਨ ਤੇ ਗਏ ਹੋ ਖਾਲਸਾ ਜੀ, ਤਾਂ ਉੱਥੇ ਤਾਂ ਤੁਸੀਂ ਨਿਮਰਤਾ ਦੇ ਨਾਲ ਜੇ ਘੰਟਾ ਰੁਕਣਾ, ਦੋ ਘੰਟੇ ਰੁਕਣਾ, ਉਹ ਤਾਂ ਤੁਸੀਂ ਸ਼ਾਂਤਮਈ ਢੰਗ ਨਾਲ ਰੁਕਿਆ ਕਰੋ। ਕਿਉਂਕਿ ਖਾਲਸਾ ਜੀ ਜਿੰਨਾ ਜੇ ਆਪਾਂ ਧੱਕਾ ਮੁੱਕੀ ਕਰਕੇ ਆਪਾਂ ਅੱਗੇ ਫਟਾਫਟ ਜਾ ਕੇ ਮੱਥਾ ਟੇਕ ਕੇ ਚਲੇ ਜਾਵਾਂਗੇ ਤੇ ਕੀ ਫਾਇਦਾ, ਜਿਹੜੇ ਪਿੱਛੇ ਸੰਗਤ ਖੜੀ ਮੱਥਾ ਤਾਂ ਉਹਨਾਂ ਨੇ ਵੀ ਟੇਕ ਲੈਣਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਤਾਂ ਉਹਨਾਂ ਦੀ ਵੀ ਕਬੂਲ ਹੋ ਜਾਣੀ ਹੈ, ਉਹਨਾਂ ਦੀ ਵੀ ਪ੍ਰਵਾਨ ਹੋ ਜਾਣੀ ਹੈ। ਤੇ ਜੇ ਆਪਾਂ ਕਹੀਏ ਕਿ ਆਪਾਂ ਜਲਦੀ ਜਲਦੀ ਕਰਕੇ ਕਰ ਲਈਏ, ਸੋ ਖਾਲਸਾ ਜੀ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਿਆ ਕਰੋ। ਸੋ ਜੇ ਆਪਾਂ ਪਹੁੰਚ ਜਾਂਦੇ ਹਾਂ ਗੁਰਦੁਆਰਾ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਸਥਾਨ ਤੇ, ਤੇ ਮੱਥਾ ਤਾਂ ਟੇਕ ਕੇ ਹੀ ਆਵਾਂਗੇ। ਸੋ ਜੇ ਧੱਕਾ ਮੁੱਕੀ ਕਰਾਂਗੇ ਕਿਸੇ ਦੇ ਨਾਲ, ਫਿਰ ਕਿਹੜਾ ਕੋਈ ਵੱਧ ਟੇਕਿਆ ਜਾਣਾ ਹੈ। ਫਰਕ ਕਿੰਨਾ ਕੁ ਪੈਂਦਾ ਹੈ ਕਿ ਪੰਜ ਸੱਤ ਮਿੰਟਾਂ ਦਾ ਹੀ ਫਰਕ ਪੈਂਦਾ ਹੈ, ਇੰਨਾ ਕੋਈ ਬਹੁਤਾ ਫਰਕ ਨਹੀਂ ਪੈਂਦਾ।
ਤੇ ਇੱਕ ਖਾਲਸਾ ਜੀ, ਜਦੋਂ ਵੀ ਤੁਸੀਂ ਸ਼ਹੀਦਾਂ ਸਾਹਿਬ ਜਾਂ ਗੁਰਦੁਆਰਾ ਸਾਹਿਬ ਕਿਤੇ ਵੀ ਤੁਸੀਂ ਜਾਂਦੇ ਹੋ ਤਾਂ ਤੁਸੀਂ ਸੇਵਾ ਜ਼ਰੂਰ ਕਰਕੇ ਆਇਆ ਕਰੋ। ਜਦੋਂ ਤੁਸੀਂ ਲੰਗਰ ਪ੍ਰਸ਼ਾਦਾ ਛਕ ਲੈਂਦੇ ਹੋ, ਛਕਣ ਤੋਂ ਬਾਅਦ ਦੇ ਵਿੱਚ ਜਾਂ ਪਹਿਲਾਂ ਤੁਸੀਂ ਸੇਵਾ ਜ਼ਰੂਰ ਕਰਿਆ ਕਰੋ। ਭਾਵੇਂ ਤਾਂ ਪੰਜ ਪੇੜੇ ਪ੍ਰਸ਼ਾਦਿਆਂ ਦੇ ਪਾ ਲਿਆ ਕਰੋ, ਭਾਵੇਂ ਤੁਸੀਂ ਬਰਤਨਾਂ ਦੀ ਸੇਵਾ ਕਰਿਆ ਕਰੋ, ਸੇਵਾ ਜ਼ਰੂਰ ਕਰਕੇ ਆਇਆ ਕਰੋ, ਭਾਵੇਂ ਪੰਜ ਮਿੰਟ ਦਸ ਮਿੰਟ। ਜੇ ਤੁਸੀਂ ਬਹੁਤਾ ਸਮਾਂ ਹੀ ਹੈਗਾ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਜ਼ਰੂਰ ਸੇਵਾ ਕਰਿਆ ਕਰੋ। ਕਿਉਂਕਿ ਖਾਲਸਾ ਜੀ, ਜੇਕਰ ਆਪਾਂ ਜਾਂਦੇ ਹਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ, ਤੇ ਆਪਾਂ ਨੂੰ ਸਮੇਂ 'ਚੋਂ ਸਮਾਂ ਕੱਢਣਾ ਚਾਹੀਦਾ ਸੇਵਾ ਸਿਮਰਨ ਦੇ ਲਈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਸੇਵਾ ਜ਼ਰੂਰ ਕਰਿਆ ਕਰੋ, ਭਾਵੇਂ ਪੰਜ ਮਿੰਟ ਸੱਤ ਮਿੰਟ ਕਰੋ, ਜ਼ਰੂਰ ਕਰੋ, ਆਪਣੀ ਹਾਜ਼ਰੀ ਜ਼ਰੂਰ ਲਗਵਾ ਕੇ ਆਇਆ ਕਰੋ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜਿਵੇਂ ਆਪਾਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕੀਤੇ ਨੇ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਜਾਂ ਘਰ ਦੇ ਵਿੱਚ ਪਾਠ ਕਰਨ ਦੇ ਸਮੇਂ ਕੁਝ ਕੁ ਵਿਚਾਰ ਸਾਂਝੇ ਕੀਤੇ ਨੇ, ਜਿਨ੍ਹਾਂ ਨੂੰ ਜ਼ਰੂਰ ਤੋਂ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ, ਕਿਉਂਕਿ ਇਹ ਅਕਸਰ ਹੀ ਚੀਜ਼ਾਂ ਆਪਾਂ ਨੂੰ ਖਾਲਸਾ ਜੀ ਦੇਖਣ ਨੂੰ ਮਿਲਦੀਆਂ ਨੇ। ਸੋ ਇਹ ਇਸ ਤਰ੍ਹਾਂ ਦੇ ਜਦੋਂ ਆਪਾਂ ਕੰਮ ਕਰਦੇ ਹਾਂ ਤਾਂ ਖਾਲਸਾ ਜੀ ਪੂਰੀ ਸੁਚਮਤਾ ਨਹੀਂ ਹੁੰਦੀਗੀ। ਸੋ ਇਹਨਾਂ ਗੱਲਾਂ ਨੂੰ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਸਾਡੇ ਤੋਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦਿਆਂ ਕੋਈ ਜਾਣੇ ਅਣਜਾਣੇ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ ਤਾਂ ਖਿਮਾ ਬਖਸ਼ਣੀ ਖਾਲਸਾ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਸੀਂ ਵੀ ਵੱਧ ਤੋਂ ਵੱਧ ਖਾਲਸਾ ਜੀ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭਨਾ ਭੈਣ ਭਰਾਵਾਂ ਨੂੰ ਲੰਮੀਆਂ ਉਮਰਾਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਸਰਬੱਤ ਦਾ ਭਲਾ ਕਰਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।